ਲਓ ਜੀ, ਇੱਕ ਪਾਸਪੋਰਟ ਅੱਜ ਸਾਨੂੰ ਹੋਰ ਰਿਸੀਵ ਹੋ ਗਿਆ, ਬੜੀ ਖੁਸ਼ੀ ਦੀ ਗੱਲ ਆ। ਇਹ ਇਹਨੂੰ ਚਾਹੋ ਲਿਆਓ।
ਖੁੱਲਣ ਖੁੱਲ ਨਹੀਂ ਰਿਹਾ ਸਾਥ।
ਇਹ ਨਾ ਦੇਖਦੇ ਹਾਂ ਕਿਹਦੀ ਕਿਸਮਤ ਨਿਕਲਦੀ ਆ। ਇਹ ਜਿਹੜਾ ਬੰਦਾ ਆ ਰਿਹਾ ਹੈਗਾ ਮਾ ਮੂਹਰੇ, ਕਿਹਦੀ ਕਿਸਮਤ ਖੁੱਲ ਰਹੀ ਆ। ਇਹ ਲੈ ਵੀ ਬਾਬਾ ਸਿੱਧ ਭੋਈ ਬਾਜਵਿਆਂ ਦੇ ਬੰਦੇ ਦਾ ਹੀ ਹੋਵੇ। ਠੁੱਲੇ ਵਾਲੀ ਦਾ ਹਜੇ ਮੈਂ ਉਹ ਤਾਂ ਲੇਟ ਤੀ ਨਾ ਠੁੱਲੇ ਵਾਲਾ ਵੀ।
ਉਹਦਾ ਲੈ ਉਹਦਾ ਵਿਸ਼ਵਾਸ ਨਹੀਂ ਸੀ ਆਪਣੇ ਤੇ।
ਇਹ ਆ ਜੀ, ਲਓ ਵੀ ਮਿੱਤਰੋ, ਆਹ ਪਾਸਪੋਰਟ ਇੱਕ ਅੱਜ ਸਾਨੂੰ ਰਿਸੀਵ ਹੋਰ ਹੋ ਗਿਆ ਇਹ, ਪਰ ਹਜੇ ਅਸੀਂ ਇਹ ਵੀਜ਼ਾ ਆਹ ਵੀਜ਼ਾ ਲੱਗਿਆ ਹੋਇਆ ਬ- ਇਹ ਹਜੇ ਬਸ ਨਾਮ ਨਾ ਦਿਖਾਇਓ।
ਉਹਦਾ ਲੇਟ ਹੈ ਕੰਮ। ਲੋ,
ਇਹ ਆ ਲਓ ਜੀ, ਪਾਸਪੋਰਟ ਆਪਾਂ ਨੂੰ ਇਹ ਹੈਗਾ ਵਰਕ ਪਰਮਿਟ, ਵਰਕ ਪਰਮਿਟ ਹੈ ਇਹ ਹੈਗਾ ਜੀ।
ਪੱਗ ਵਾਲੇ ਬੰਦੇ ਦਾ ਕਿਸੇ ਦਾ।
ਚਲੋ ਦੋ ਸਾਲ ਦਾ, ਦੋ ਸਾਲ ਦਾ ਪਰਮਿਟ ਆ ਗਿਆ। ਦੋਸਤੋ, ਇਹ ਤੁਹਾਨੂੰ ਮੈਂ ਬੜੀ ਖੁਸ਼ੀ ਦੀ ਗੱਲ ਆ ਵੀ ਅੱਜ ਸਾਡਾ ਇਹ ਪੰਜਵਾਂ ਪਾਸਪੋਰਟ ਆ ਜਿਹੜਾ ਉਹ ਸਾਨੂੰ ਅੱਜ ਰਿਸੀਵ ਹੋ ਗਿਆ। ਬੜੀ ਖੁਸ਼ੀ ਦੀ ਗੱਲ ਹੈ ਤੇ ਅਸੀਂ ਦੱਸਾਂਗੇ ਵੀ ਕਿ ਹੈ ਕਿਹਦਾ ਇਹ, ਪਰ ਇੰਨਾ ਕੁ ਤੁਹਾਨੂੰ ਦੱਸ ਦੇਣਾ ਵੀ ਇਹ ਪਾਸਪੋਰਟ ਚੀਨਾ ਬਾਜਵੇ ਪਿੰਡ ਦਾ ਹੈ। ਆਪਾਂ ਕੋਈ ਗੱਲ ਨਹੀਂ, ਤੁਹਾਨੂੰ ਮਿਲਾਵਾਂਗੇ, ਪਾਸਪੋਰਟ ਵਾਲੇ ਦੇ ਮਾਲਕ ਨੂੰ ਵੀ ਮਿਲਾਵਾਂਗੇ। ਧੰਨਵਾਦ।